ਦੇ ਨਾਲ ਦੇਖੋ ਇਸ ਦੇ ਕਾਰਨਾਮੇ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਣਗੇ। ਪੁਲਿਸ ਸੁਰੱਖਿਆ ਲੈਣ ਦੀ ਖਾਤਰ ਇਸ ਵਕੀਲ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾਵੇ। ਦੱਸ ਦਈਏ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੀ ਖਾਤਰ ਤੇ ਪੁਲਿਸ ਸੁਰੱਖਿਆ ਲੈਣ ਕਰਕੇ ਇਸ ਵਕੀਲ ਦੇ ਵੱਲੋਂ ਆਪਣੇ ਹੀ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਾਰੇ ਮਾਮਲੇ ਨੂੰ ਕਲੀਅਰ ਕੀਤਾ ਜਾਂਦਾ ਹੈ ਕਿ ਗੋਲੀਆਂ ਚਲਾਉਣ ਪਿੱਛੇ ਜਿਹੜਾ ਆ ਸਾਜ਼ਿਸ਼ ਕਰਤਾ ਕੋਈ ਹੋਰ ਨਹੀਂ, ਜਦਕਿ ਘਰ ਦਾ ਜਿਹੜਾ ਵਕੀਲ ਹੀ ਹੈ, ਜਿਸ ਦੇ ਵੱਲੋਂ ਪੈਸੇ ਜਿਹੜੇ ਆ ਦੇਣ ਦੀ ਵੀ ਗੱਲ ਆਖੀ ਗਈ। ਕਿਹਾ ਜਾ ਰਿਹਾ ਹੈ ਕਿ ਫਰੋਤੀ ਜਿਹੜੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ। ਵਕੀਲ ਨੇ ਗੈਂਗਸਟਰ ਨੂੰ ਕਿਹਾ ਕਿ ਫਰੋਤੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ ਤਾਂ ਅੱਧਾ ਹਿੱਸਾ ਫਰੋਤੀ ਦਾ ਉਸ ਕੋਲ ਹੋਵੇਗਾ ਤੇ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਸੋ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਨੇ। ਬਰੂਨੋ ਧਵਨ ਨਾਮ ਦਾ ਐਡਵੋਕੇਟ ਹੈ, ਜਿਸਨੇ ਪੁਲਿਸ ਸੁਰੱਖਿਆ ਲੈਣ ਦੀ ਖਾਤਰ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਚਲਵਾ ਕੇ ਪੁਲਿਸ ਨੂੰ ਗੁੰਮਰਾਹ ਕਰਕੇ ਝੂਠੀ ਕਹਾਣੀ ਬਣਾਈ ਹੈ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਇਸ ਵਕੀਲ ਨੂੰ ਗ੍ਰਿਫਤਾਰ ਕੀਤਾ। ਹੀ ਨਹੀਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਵੱਲੋਂ ਜਿਹੜੀ ਆ ਗੈਂਗਸਟਰ ਨੂੰ ਸਲਾਹ ਵੀ ਦਿੱਤੀ ਗਈ ਕਿ ਕਿਹੜੀ ਬੈਂਕ ਦੇ ਵਿੱਚ ਉਹ ਲੁੱਟ ਕਰ ਸਕਦਾ ਹੈ, ਕਿਹੜੀ ਬੈਂਕ ਦੇ ਵਿੱਚ ਘੱਟ ਜਿਹੜੀ ਆ ਸੁਰੱਖਿਆ ਹੈ। ਸੋ ਰਿਕਾਰਡਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਖੁਦ ਸੁਣੀ ਗਈ ਕਿ ਜੋ ਗੱਲਬਾਤ ਗੈਂਗਸਟਰ ਦੇ ਨਾਲ ਹੋਈ ਹੈ ਤਾਂ ਐਡਵੋਕੇਟ ਬਰੂਨੋ ਧਵਨ ਨੇ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਇਸ ਕਰਕੇ ਚਲਾਈਆਂ ਕਿ ਉਸਨੇ ਪੁਲਿਸ ਸੁਰੱਖਿਆ ਲੈਣੀ ਸੀ। ਇਹੀ ਨਹੀਂ, ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਪਰਿਵਾਰ ਤੋਂ ਫਰੋਤੀ ਵੀ ਮੰਗੀ ਜਾਵੇ, ਜਿਸ ਦਾ ਅੱਧਾ ਹਿੱਸਾ ਫਰੋਤੀ ਦਾ ਉਹ ਖੁਦ ਯਾਨੀ ਕਿ ਵਕੀਲ ਰੱਖ ਲਵੇਗਾ ਤਾਂ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਉਹ ਪੁਲਿਸ ਦੇ ਵੱਲੋਂ ਹੋਰ ਕੀ ਕੁਝ ਖੁਲਾਸੇ ਕੀਤੇ ਗਏ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਐਡਵੋਕੇਟ ਸਾਡੇ ਬਰੂਨੋ ਧਵਨ, ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ। ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ, ਤੇ ਉਹਦੇ ਵਿੱਚ ਇੱਕ ਅਣਪਛਾਤਿਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦੇ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ, ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ। ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜੋ ਬੋਥ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ, ਸਾਡੇ ਐਸਐਚਓ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਜਿਹੜੇ, ਇਹਨਾਂ ਨੇ ਜਿਹੜੀ ਆਪਦੀ ਪੂਰੀ ਆਪਣੀ ਤਨਦੇਹੀ ਦੇ ਨਾਲ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕੱਦਮੇ ਦੇ ਮਦਈ ਹੀ ਹੈ ਬਰੂਨੋ ਧਵਨ ਐਡਵੋਕੇਟ, ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਰੌਤੀ ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ, ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਰੌਤੀ ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ, ਘਰਦਿਆਂ ਤੋਂ ਪੈਸੇ ਲੈ ਕੇ, ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਣੇ ਸੀ, ਅੱਧੇ ਉਸ ਨੂੰ ਦੇਣੇ ਸੀਗੇ। ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ, ਉਸ ਤੋਂ ਗੱਲ ਆਊਟ ਹੋ ਗਈ। ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ, ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੇ ਹੀ ਇਹਦੇ ਕਨਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਨਸਪੀਰੇਸੀ ਹੋਰ ਵੀ ਕਰ ਰਹੇ ਸੀ, ਕੁਝ ਬੰਦਿਆਂ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਰੌਤੀ ਲਈ ਜਾ ਸਕਦੀ ਹੈ, ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ, ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇਹ ਉਹਨਾਂ ਨੂੰ ਪ੍ਰਭ ਦੇਸੂਵਾਲ ਨੂੰ ਜਿਹੜਾ ਗੈਂਗਸਟਰ ਆ ਉਸ ਨੂੰ ਇਹ ਕਹਿ ਰਹੇ ਸੀ। ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ ਸੋਚ ਦੇਖੋ ਬਰੂਨੋ ਧਵਨ ਦੀ ਵੀ ਇਸ ਨੇ ਉਸ ਨੂੰ ਪ੍ਰਭ ਦੇਸੂਵਾਲ ਨੂੰ, ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ ਜਿਹੜੀ ਰਿਕਾਰਡਿੰਗ ਵੀ ਹੈਗੀ ਹੈ, ਮੇਬੀ ਤੁਸੀਂ ਵੀ ਸੁਣੀ ਹੋਵੇ, ਉਸ ਨੂੰ ਇਹ ਸਲਾਹ ਦੇ ਰਹੇ ਆ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਹੋ। ਤੇ ਜਿਸ ਦੇ ਇਹ ਬੜੇ ਗੰਭੀਰ ਇਹ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਹੈ, ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਰਜਿਸਟਰ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਮੈਂ ਅੱਗੇ ਸਾਰਿਆਂ ਨੂੰ ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ ਜਿਹੜੇ ਆਪ ਆਪੇ ਹੀ ਆਪਣੇ ਉਸੇ ਸੁਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਂ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ, ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਸ ਵਕੀਲ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ, ਇਸ ਦੇ ਕਾਰਨਾਮੇ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਣਗੇ। ਪੁਲਿਸ ਸੁਰੱਖਿਆ ਲੈਣ ਦੀ ਖਾਤਰ ਇਸ ਵਕੀਲ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾਵੇ। ਦੱਸ ਦਈਏ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੀ ਖਾਤਰ ਤੇ ਪੁਲਿਸ ਸੁਰੱਖਿਆ ਲੈਣ ਕਰਕੇ ਇਸ ਵਕੀਲ ਦੇ ਵੱਲੋਂ ਆਪਣੇ ਹੀ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਾਰੇ ਮਾਮਲੇ ਨੂੰ ਕਲੀਅਰ ਕੀਤਾ ਜਾਂਦਾ ਹੈ ਕਿ ਗੋਲੀਆਂ ਚਲਾਉਣ ਪਿੱਛੇ ਜਿਹੜਾ ਆ ਸਾਜ਼ਿਸ਼ ਕਰਤਾ ਕੋਈ ਹੋਰ ਨਹੀਂ, ਜਦਕਿ ਘਰ ਦਾ ਜਿਹੜਾ ਵਕੀਲ ਹੀ ਹੈ, ਜਿਸ ਦੇ ਵੱਲੋਂ ਪੈਸੇ ਜਿਹੜੇ ਆ ਦੇਣ ਦੀ ਵੀ ਗੱਲ ਆਖੀ ਗਈ। ਕਿਹਾ ਜਾ ਰਿਹਾ ਹੈ ਕਿ ਫਰੋਤੀ ਜਿਹੜੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ। ਵਕੀਲ ਨੇ ਗੈਂਗਸਟਰ ਨੂੰ ਕਿਹਾ ਕਿ ਫਰੋਤੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ ਤਾਂ ਅੱਧਾ ਹਿੱਸਾ ਫਰੋਤੀ ਦਾ ਉਸ ਕੋਲ ਹੋਵੇਗਾ ਤੇ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਸੋ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਨੇ। ਬਰੂਨੋ ਧਵਨ ਨਾਮ ਦਾ ਐਡਵੋਕੇਟ ਹੈ, ਜਿਸਨੇ ਪੁਲਿਸ ਸੁਰੱਖਿਆ ਲੈਣ ਦੀ ਖਾਤਰ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਚਲਵਾ ਕੇ ਪੁਲਿਸ ਨੂੰ ਗੁੰਮਰਾਹ ਕਰਕੇ ਝੂਠੀ ਕਹਾਣੀ ਬਣਾਈ ਹੈ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਇਸ ਵਕੀਲ ਨੂੰ ਗ੍ਰਿਫਤਾਰ ਕੀਤਾ। ਹੀ ਨਹੀਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਵੱਲੋਂ ਜਿਹੜੀ ਆ ਗੈਂਗਸਟਰ ਨੂੰ ਸਲਾਹ ਵੀ ਦਿੱਤੀ ਗਈ ਕਿ ਕਿਹੜੀ ਬੈਂਕ ਦੇ ਵਿੱਚ ਉਹ ਲੁੱਟ ਕਰ ਸਕਦਾ ਹੈ, ਕਿਹੜੀ ਬੈਂਕ ਦੇ ਵਿੱਚ ਘੱਟ ਜਿਹੜੀ ਆ ਸੁਰੱਖਿਆ ਹੈ। ਸੋ ਰਿਕਾਰਡਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਖੁਦ ਸੁਣੀ ਗਈ ਕਿ ਜੋ ਗੱਲਬਾਤ ਗੈਂਗਸਟਰ ਦੇ ਨਾਲ ਹੋਈ ਹੈ ਤਾਂ ਐਡਵੋਕੇਟ ਬਰੂਨੋ ਧਵਨ ਨੇ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਇਸ ਕਰਕੇ ਚਲਾਈਆਂ ਕਿ ਉਸਨੇ ਪੁਲਿਸ ਸੁਰੱਖਿਆ ਲੈਣੀ ਸੀ। ਇਹੀ ਨਹੀਂ, ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਪਰਿਵਾਰ ਤੋਂ ਫਰੋਤੀ ਵੀ ਮੰਗੀ ਜਾਵੇ, ਜਿਸ ਦਾ ਅੱਧਾ ਹਿੱਸਾ ਫਰੋਤੀ ਦਾ ਉਹ ਖੁਦ ਯਾਨੀ ਕਿ ਵਕੀਲ ਰੱਖ ਲਵੇਗਾ ਤਾਂ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਉਹ ਪੁਲਿਸ ਦੇ ਵੱਲੋਂ ਹੋਰ ਕੀ ਕੁਝ ਖੁਲਾਸੇ ਕੀਤੇ ਗਏ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਐਡਵੋਕੇਟ ਸਾਡੇ ਬਰੂਨੋ ਧਵਨ, ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ। ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ, ਤੇ ਉਹਦੇ ਵਿੱਚ ਇੱਕ ਅਣਪਛਾਤਿਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦੇ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ। ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜੋ ਬੋਥ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ, ਸਾਡੇ ਐਸਐਚਓ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਜਿਹੜੇ ਇਹਨਾਂ ਨੇ ਜਿਹੜੀ ਆਪਦੀ ਪੂਰੀ ਆਪਣੀ ਤਨਦੇਹੀ ਦੇ ਨਾਲ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕੱਦਮੇ ਦੇ ਮਦਈ ਹੀ ਹੈ ਬਰੂਨੋ ਧਵਨ ਐਡਵੋਕੇਟ, ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਿਰੌਤੀ ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ। ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਿਰੌਤੀ ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ, ਘਰਦਿਆਂ ਤੋਂ ਪੈਸੇ ਲੈ ਕੇ, ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਣੇ ਸੀ, ਅੱਧੇ ਉਸ ਨੂੰ ਦੇਣੇ ਸੀਗੇ। ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ, ਉਸ ਤੋਂ ਗੱਲ ਆਊਟ ਹੋ ਗਈ। ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ, ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ, ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੇ ਹੀ ਇਹਦੇ ਕਨਸਪੀਰੇਸੀ ਦੇ ਵਿੱਚ, ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਨਸਪੀਰੇਸੀ ਹੋਰ ਵੀ ਕਰ ਰਹੇ ਸੀ, ਕੁਝ ਬੰਦਿਆਂ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਿਰੌਤੀ ਲਈ ਜਾ ਸਕਦੀ ਹੈ, ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ, ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇਹ ਉਹਨਾਂ ਨੂੰ ਪ੍ਰਭ ਦੇਸੂਵਾਲ ਨੂੰ, ਜਿਹੜਾ ਗੈਂਗਸਟਰ ਆ, ਉਸ ਨੂੰ ਇਹ ਕਹਿ ਰਹੇ ਸੀ। ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ, ਸੋਚ ਦੇਖੋ ਬਰੂਨੋ ਧਵਨ ਦੀ ਵੀ ਇਸ ਨੇ ਉਸ ਨੂੰ ਪ੍ਰਭ ਦੇਸੂਵਾਲ ਨੂੰ, ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ, ਜਿਹੜੀ ਰਿਕਾਰਡਿੰਗ ਵੀ ਹੈਗੀ ਹੈ, ਮੇਬੀ ਤੁਸੀਂ ਵੀ ਸੁਣੀ ਹੋਵੇ, ਉਸ ਨੂੰ ਇਹ ਸਲਾਹ ਦੇ ਰਹੇ ਆ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ, ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਹੋ। ਤੇ ਜਿਸ ਤੇ ਇਹ ਬੜੇ ਗੰਭੀਰ ਇਹ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਹੈ, ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਰਜਿਸਟਰ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਮੈਂ ਅੱਗੇ ਸਾਰਿਆਂ ਨੂੰ, ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ, ਜਿਹੜੇ ਆਪ ਆਪੇ ਹੀ ਆਪਣੇ ਉਸੇ ਸੁਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਂ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ, ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਸ ਵਕੀਲ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ, ਇਸ ਦੇ ਕਾਰਨਾਮੇ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਣਗੇ। ਪੁਲਿਸ ਸੁਰੱਖਿਆ ਲੈਣ ਦੀ ਖਾਤਰ ਇਸ ਵਕੀਲ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾਵੇ। ਦੱਸ ਦਈਏ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੀ ਖਾਤਰ ਤੇ ਪੁਲਿਸ ਸੁਰੱਖਿਆ ਲੈਣ ਕਰਕੇ ਇਸ ਵਕੀਲ ਦੇ ਵੱਲੋਂ ਆਪਣੇ ਹੀ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਾਰੇ ਮਾਮਲੇ ਨੂੰ ਕਲੀਅਰ ਕੀਤਾ ਜਾਂਦਾ ਹੈ ਕਿ ਗੋਲੀਆਂ ਚਲਾਉਣ ਪਿੱਛੇ ਜਿਹੜਾ ਆ ਸਾਜ਼ਿਸ਼ ਕਰਤਾ ਕੋਈ ਹੋਰ ਨਹੀਂ, ਜਦਕਿ ਘਰ ਦਾ ਜਿਹੜਾ ਵਕੀਲ ਹੀ ਹੈ, ਜਿਸ ਦੇ ਵੱਲੋਂ ਪੈਸੇ ਜਿਹੜੇ ਆ ਦੇਣ ਦੀ ਵੀ ਗੱਲ ਆਖੀ ਗਈ। ਕਿਹਾ ਜਾ ਰਿਹਾ ਹੈ ਕਿ ਫਿਰੌਤੀ ਜਿਹੜੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ। ਵਕੀਲ ਨੇ ਗੈਂਗਸਟਰ ਨੂੰ ਕਿਹਾ ਕਿ ਫਿਰੌਤੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ ਤਾਂ ਅੱਧਾ ਹਿੱਸਾ ਫਿਰੌਤੀ ਦਾ ਉਸ ਕੋਲ ਹੋਵੇਗਾ ਤੇ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਸੋ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਨੇ। ਬਰੂਨੋ ਧਵਨ ਨਾਮ ਦਾ ਐਡਵੋਕੇਟ ਹੈ, ਜਿਸਨੇ ਪੁਲਿਸ ਸੁਰੱਖਿਆ ਲੈਣ ਦੀ ਖਾਤਰ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਚਲਵਾ ਕੇ ਪੁਲਿਸ ਨੂੰ ਗੁੰਮਰਾਹ ਕਰਕੇ ਝੂਠੀ ਕਹਾਣੀ ਬਣਾਈ ਹੈ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਇਸ ਵਕੀਲ ਨੂੰ ਗ੍ਰਿਫਤਾਰ ਕੀਤਾ ਹੀ ਨਹੀਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਵੱਲੋਂ ਜਿਹੜੀ ਆ ਗੈਂਗਸਟਰ ਨੂੰ ਸਲਾਹ ਵੀ ਦਿੱਤੀ ਗਈ ਕਿ ਕਿਹੜੀ ਬੈਂਕ ਦੇ ਵਿੱਚ ਉਹ ਲੁੱਟ ਕਰ ਸਕਦਾ ਹੈ, ਕਿਹੜੀ ਬੈਂਕ ਦੇ ਵਿੱਚ ਘੱਟ ਜਿਹੜੀ ਆ ਸੁਰੱਖਿਆ ਹੈ। ਸੋ ਰਿਕਾਰਡਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਖੁਦ ਸੁਣੀ ਗਈ ਕਿ ਜੋ ਗੱਲਬਾਤ ਗੈਂਗਸਟਰ ਦੇ ਨਾਲ ਹੋਈ ਹੈ, ਤਾਂ ਐਡਵੋਕੇਟ ਬਰੂਨੋ ਧਵਨ ਨੇ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਇਸ ਕਰਕੇ ਚਲਾਈਆਂ ਕਿ ਉਸਨੇ ਪੁਲਿਸ ਸੁਰੱਖਿਆ ਲੈਣੀ ਸੀ। ਇਹੀ ਨਹੀਂ, ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਪਰਿਵਾਰ ਤੋਂ ਫਿਰੌਤੀ ਵੀ ਮੰਗੀ ਜਾਵੇ, ਜਿਸ ਦਾ ਅੱਧਾ ਹਿੱਸਾ ਫਿਰੌਤੀ ਦਾ ਉਹ ਖੁਦ ਯਾਨੀ ਕਿ ਵਕੀਲ ਰੱਖ ਲਵੇਗਾ ਤਾਂ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਉਹ ਪੁਲਿਸ ਦੇ ਵੱਲੋਂ ਹੋਰ ਕੀ ਕੁਝ ਖੁਲਾਸੇ ਕੀਤੇ ਗਏ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਐਡਵੋਕੇਟ ਸਾਡੇ ਬਰੂਨੋ ਧਵਨ, ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ। ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ, ਤੇ ਉਹਦੇ ਵਿੱਚ ਇੱਕ ਅਣਪਛਾਤਿਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦੇ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ। ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜੋ ਬੋਥ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ, ਸਾਡੇ ਐਸਐਚਓ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਜਿਹੜੇ, ਇਹਨਾਂ ਨੇ ਜਿਹੜੀ ਆਪਦੀ ਪੂਰੀ ਆਪਣੀ ਤਨਦੇਹੀ ਦੇ ਨਾਲ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕੱਦਮੇ ਦੇ ਮਦਈ ਹੀ ਹੈ ਬਰੂਨੋ ਧਵਨ ਐਡਵੋਕੇਟ, ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਿਰੌਤੀ ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ। ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਿਰੌਤੀ ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ ਘਰਦਿਆਂ ਤੋਂ ਪੈਸੇ ਲੈ ਕੇ, ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਣੇ ਸੀ, ਅੱਧੇ ਉਸ ਨੂੰ ਦੇਣੇ ਸੀਗੇ। ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ, ਉਸ ਤੋਂ ਗੱਲ ਆਊਟ ਹੋ ਗਈ। ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ, ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੇ ਹੀ ਇਹਦੇ ਕਨਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਨਸਪੀਰੇਸੀ ਹੋਰ ਵੀ ਕਰ ਰਹੇ ਸੀ, ਕੁਝ ਬੰਦਿਆਂ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਿਰੌਤੀ ਲਈ ਜਾ ਸਕਦੀ ਹੈ, ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ, ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇਹ ਉਹਨਾਂ ਨੂੰ ਪ੍ਰਭ ਦੇਸੂਵਾਲ ਨੂੰ ਜਿਹੜਾ ਗੈਂਗਸਟਰ ਆ ਉਸ ਨੂੰ ਇਹ ਕਹਿ ਰਹੇ ਸੀ। ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ ਸੋਚ ਦੇਖੋ ਬਰੂਨੋ ਧਵਨ ਦੀ ਵੀ ਇਸ ਨੇ ਉਸ ਨੂੰ ਪ੍ਰਭ ਦੇਸੂਵਾਲ ਨੂੰ, ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ ਜਿਹੜੀ ਰਿਕਾਰਡਿੰਗ ਵੀ ਹੈਗੀ ਹੈ, ਮੇਬੀ ਤੁਸੀਂ ਵੀ ਸੁਣੀ ਹੋਵੇ, ਉਸ ਨੂੰ ਇਹ ਸਲਾਹ ਦੇ ਰਹੇ ਆ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਹੋ।
ਤੇ ਜਿਸ ਦੇ ਇਹ ਬੜੇ ਗੰਭੀਰ ਇਹ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਹੈ, ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਰਜਿਸਟਰ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਮੈਂ ਅੱਗੇ ਸਾਰਿਆਂ ਨੂੰ, ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ, ਜਿਹੜੇ ਆਪ ਆਪੇ ਹੀ ਆਪਣੇ ਉਸੇ ਸੁਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਂ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ, ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਸ ਵਕੀਲ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ, ਇਸ ਦੇ ਕਾਰਨਾਮੇ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਣਗੇ। ਪੁਲਿਸ ਸੁਰੱਖਿਆ ਲੈਣ ਦੀ ਖਾਤਰ ਇਸ ਵਕੀਲ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾਵੇ। ਦੱਸ ਦਈਏ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੀ ਖਾਤਰ ਤੇ ਪੁਲਿਸ ਸੁਰੱਖਿਆ ਲੈਣ ਕਰਕੇ ਇਸ ਵਕੀਲ ਦੇ ਵੱਲੋਂ ਆਪਣੇ ਹੀ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਾਰੇ ਮਾਮਲੇ ਨੂੰ ਕਲੀਅਰ ਕੀਤਾ ਜਾਂਦਾ ਹੈ ਕਿ ਗੋਲੀਆਂ ਚਲਾਉਣ ਪਿੱਛੇ ਜਿਹੜਾ ਆ ਸਾਜ਼ਿਸ਼ ਕਰਤਾ ਕੋਈ ਹੋਰ ਨਹੀਂ, ਜਦਕਿ ਘਰ ਦਾ ਜਿਹੜਾ ਵਕੀਲ ਹੀ ਹੈ, ਜਿਸ ਦੇ ਵੱਲੋਂ ਪੈਸੇ ਜਿਹੜੇ ਆ ਦੇਣ ਦੀ ਵੀ ਗੱਲ ਆਖੀ ਗਈ। ਕਿਹਾ ਜਾ ਰਿਹਾ ਹੈ ਕਿ ਫਰੋਤੀ ਜਿਹੜੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ। ਵਕੀਲ ਨੇ ਗੈਂਗਸਟਰ ਨੂੰ ਕਿਹਾ ਕਿ ਫਰੋਤੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ ਤਾਂ ਅੱਧਾ ਹਿੱਸਾ ਫਰੋਤੀ ਦਾ ਉਸ ਕੋਲ ਹੋਵੇਗਾ ਤੇ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਸੋ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਨੇ। ਬਰੂਨੋ ਧਵਨ ਨਾਮ ਦਾ ਐਡਵੋਕੇਟ ਹੈ, ਜਿਸਨੇ ਪੁਲਿਸ ਸੁਰੱਖਿਆ ਲੈਣ ਦੀ ਖਾਤਰ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਚਲਵਾ ਕੇ ਪੁਲਿਸ ਨੂੰ ਗੁੰਮਰਾਹ ਕਰਕੇ ਝੂਠੀ ਕਹਾਣੀ ਬਣਾਈ ਹੈ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਇਸ ਵਕੀਲ ਨੂੰ ਗ੍ਰਿਫਤਾਰ ਕੀਤਾ। ਹੀ ਨਹੀਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਵੱਲੋਂ ਜਿਹੜੀ ਆ ਗੈਂਗਸਟਰ ਨੂੰ ਸਲਾਹ ਵੀ ਦਿੱਤੀ ਗਈ ਕਿ ਕਿਹੜੀ ਬੈਂਕ ਦੇ ਵਿੱਚ ਉਹ ਲੁੱਟ ਕਰ ਸਕਦਾ ਹੈ, ਕਿਹੜੀ ਬੈਂਕ ਦੇ ਵਿੱਚ ਘੱਟ ਜਿਹੜੀ ਆ ਸੁਰੱਖਿਆ ਹੈ। ਸੋ ਰਿਕਾਰਡਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਖੁਦ ਸੁਣੀ ਗਈ ਕਿ ਜੋ ਗੱਲਬਾਤ ਗੈਂਗਸਟਰ ਦੇ ਨਾਲ ਹੋਈ ਹੈ ਤਾਂ ਐਡਵੋਕੇਟ ਬਰੂਨੋ ਧਵਨ ਨੇ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਇਸ ਕਰਕੇ ਚਲਾਈਆਂ ਕਿ ਉਸਨੇ ਪੁਲਿਸ ਸੁਰੱਖਿਆ ਲੈਣੀ ਸੀ। ਇਹੀ ਨਹੀਂ, ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਪਰਿਵਾਰ ਤੋਂ ਫਰੋਤੀ ਵੀ ਮੰਗੀ ਜਾਵੇ, ਜਿਸ ਦਾ ਅੱਧਾ ਹਿੱਸਾ ਫਰੋਤੀ ਦਾ ਉਹ ਖੁਦ ਜਾਣੀ ਕਿ ਵਕੀਲ ਰੱਖ ਲਵੇਗਾ ਤਾਂ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਉਹ ਪੁਲਿਸ ਦੇ ਵੱਲੋਂ ਹੋਰ ਕੀ ਕੁਝ ਖੁਲਾਸੇ ਕੀਤੇ ਗਏ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਐਡਵੋਕੇਟ ਸਾਡੇ ਬਰੂਨੋ ਧਵਨ, ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ। ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਅਣਪਛਾਤਿਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦੇ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ। ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜੋ ਬੋਥ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ, ਸਾਡੇ ਐਸਐਚਓ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਜਿਹੜੇ, ਇਹਨਾਂ ਨੇ ਜਿਹੜੀ ਆਪਦੀ ਪੂਰੀ ਆਪਣੀ ਤਨਦੇਹੀ ਦੇ ਨਾਲ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕੱਦਮੇ ਦੇ ਮਦਈ ਹੀ ਹੈ ਬਰੂਨੋ ਧਵਨ ਐਡਵੋਕੇਟ, ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਿਰੌਤੀ ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ, ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਿਰੌਤੀ ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ ਘਰਦਿਆਂ ਤੋਂ ਪੈਸੇ ਲੈ ਕੇ, ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਣੇ ਸੀ, ਅੱਧੇ ਉਸ ਨੂੰ ਦੇਣੇ ਸੀਗੇ। ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ, ਉਸ ਤੋਂ ਗੱਲ ਆਊਟ ਹੋ ਗਈ ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ, ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੇ ਹੀ ਇਹਦੇ ਕਨਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਨਸਪੀਰੇਸੀ ਹੋਰ ਵੀ ਕਰ ਰਹੇ ਸੀ, ਕੁਝ ਬੰਦਿਆਂ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਿਰੌਤੀ ਲਈ ਜਾ ਸਕਦੀ ਹੈ, ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ, ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇਹ ਉਹਨਾਂ ਨੂੰ ਪ੍ਰਭ ਦੇਸੂਵਾਲ ਨੂੰ ਜਿਹੜਾ ਗੈਂਗਸਟਰ ਆ ਉਸ ਨੂੰ ਇਹ ਕਹਿ ਰਹੇ ਸੀ। ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ ਸੋਚ ਦੇਖੋ ਬਰੂਨੋ ਧਵਨ ਦੀ ਵੀ ਇਸ ਨੇ ਉਸ ਨੂੰ ਪ੍ਰਭ ਦੇਸੂਵਾਲ ਨੂੰ ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ ਜਿਹੜੀ ਰਿਕਾਰਡਿੰਗ ਵੀ ਹੈਗੀ ਹੈ, ਮੇਬੀ ਤੁਸੀਂ ਵੀ ਸੁਣੀ ਹੋਵੇ, ਉਸ ਨੂੰ ਇਹ ਸਲਾਹ ਦੇ ਰਹੇ ਆ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਹੋ। ਤੇ ਜਿਸ ਦੇ ਇਹ ਬੜੇ ਗੰਭੀਰ ਇਹ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਹੈ ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਰਜਿਸਟਰ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਮੈਂ ਅੱਗੇ ਸਾਰਿਆਂ ਨੂੰ ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ ਜਿਹੜੇ ਆਪ ਆਪੇ ਹੀ ਆਪਣੇ ਉਸੇ ਸੁਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਂ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ, ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਸ ਵਕੀਲ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ, ਇਸ ਦੇ ਕਾਰਨਾਮੇ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਣਗੇ। ਪੁਲਿਸ ਸੁਰੱਖਿਆ ਲੈਣ ਦੀ ਖਾਤਰ ਇਸ ਵਕੀਲ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾਵੇ। ਦੱਸ ਦਈਏ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੀ ਖਾਤਰ ਤੇ ਪੁਲਿਸ ਸੁਰੱਖਿਆ ਲੈਣ ਕਰਕੇ ਇਸ ਵਕੀਲ ਦੇ ਵੱਲੋਂ ਆਪਣੇ ਹੀ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਾਰੇ ਮਾਮਲੇ ਨੂੰ ਕਲੀਅਰ ਕੀਤਾ ਜਾਂਦਾ ਹੈ ਕਿ ਗੋਲੀਆਂ ਚਲਾਉਣ ਪਿੱਛੇ ਜਿਹੜਾ ਆ ਸਾਜ਼ਿਸ਼ ਕਰਤਾ ਕੋਈ ਹੋਰ ਨਹੀਂ, ਜਦਕਿ ਘਰ ਦਾ ਜਿਹੜਾ ਵਕੀਲ ਹੀ ਹੈ, ਜਿਸ ਦੇ ਵੱਲੋਂ ਪੈਸੇ ਜਿਹੜੇ ਆ ਦੇਣ ਦੀ ਵੀ ਗੱਲ ਆਖੀ ਗਈ। ਕਿਹਾ ਜਾ ਰਿਹਾ ਹੈ ਕਿ ਫਰੋਤੀ ਜਿਹੜੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ। ਵਕੀਲ ਨੇ ਗੈਂਗਸਟਰ ਨੂੰ ਕਿਹਾ ਕਿ ਫਰੋਤੀ ਉਸਦੇ ਪਰਿਵਾਰ ਤੋਂ ਮੰਗੀ ਜਾਵੇ ਤਾਂ ਅੱਧਾ ਹਿੱਸਾ ਫਰੋਤੀ ਦਾ ਉਸ ਕੋਲ ਹੋਵੇਗਾ ਤੇ ਅੱਧਾ ਹਿੱਸਾ ਜਿਹੜਾ ਗੈਂਗਸਟਰ ਨੂੰ ਦਿੱਤਾ ਜਾਵੇਗਾ। ਸੋ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਨੇ। ਬਰੂਨੋ ਧਵਨ ਨਾਮ ਦਾ ਐਡਵੋਕੇਟ ਹੈ, ਜਿਸਨੇ ਪੁਲਿਸ ਸੁਰੱਖਿਆ ਲੈਣ ਦੀ ਖਾਤਰ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਚਲਵਾ ਕੇ ਪੁਲਿਸ ਨੂੰ ਗੁੰਮਰਾਹ ਕਰਕੇ ਝੂਠੀ ਕਹਾਣੀ ਬਣਾਈ ਹੈ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਇਸ ਵਕੀਲ ਨੂੰ ਗ੍ਰਿਫਤਾਰ ਕੀਤਾ। ਹੀ ਨਹੀਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਵੱਲੋਂ ਜਿਹੜੀ ਆ ਗੈਂਗਸਟਰ ਨੂੰ ਸਲਾਹ ਵੀ ਦਿੱਤੀ ਗਈ ਕਿ ਕਿਹੜੀ ਬੈਂਕ ਦੇ ਵਿੱਚ ਉਹ ਲੁੱਟ ਕਰ ਸਕਦਾ ਹੈ, ਕਿਹੜੀ ਬੈਂਕ ਦੇ ਵਿੱਚ ਘੱਟ ਜਿਹੜੀ ਆ ਸੁਰੱਖਿਆ ਹੈ। ਸੋ ਰਿਕਾਰਡਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਖੁਦ ਸੁਣੀ ਗਈ ਕਿ ਜੋ ਗੱਲਬਾਤ ਗੈਂਗਸਟਰ ਦੇ ਨਾਲ ਹੋਈ ਹੈ ਤਾਂ ਐਡਵੋਕੇਟ ਬਰੂਨੋ ਧਵਨ ਨੇ ਆਪਣੇ ਹੀ ਘਰ ਦੇ ਉੱਤੇ ਗੋਲੀਆਂ ਇਸ ਕਰਕੇ ਚਲਾਈਆਂ ਕਿ ਉਸਨੇ ਪੁਲਿਸ ਸੁਰੱਖਿਆ ਲੈਣੀ ਸੀ। ਇਹੀ ਨਹੀਂ, ਗੈਂਗਸਟਰ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਪਰਿਵਾਰ ਤੋਂ ਫਰੋਤੀ ਵੀ ਮੰਗੀ ਜਾਵੇ, ਜਿਸ ਦਾ ਅੱਧਾ ਹਿੱਸਾ ਫਰੋਤੀ ਦਾ ਉਹ ਖੁਦ ਯਾਨੀ ਕਿ ਵਕੀਲ ਰੱਖ ਲਵੇਗਾ ਤਾਂ ਅੱਧਾ ਹਿੱਸਾ ਜਿਹੜਾ।